ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਅਸੀਂ ਆਏ ਹੋਏ ਆਂਗੇ ਸਾਡੇ ਪਿੰਡ, ਗੁੱਡੀ ਫੂਕ ਰਹੇ ਹੈਗੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਸਾਡੀ ਵੀਡੀਓ ਜਿਹੜੀ ਦੇਖਿਓ। ਚਲੋ ਜੀ, ਦੇਖਦੇ ਹਾਂ, ਆਜੋ ਜੀ। ਤਿਆਰੀ ਕਰੀ ਜਾਂਦੇ ਸੀਗੇ ਆਪਾਂ, ਤਿਆਰੀ ਹੋ ਰਹੀ ਹੈਗੀ, ਗੁਲਗੁਲੇ ਬਣਾਉਣ ਦੀ ਤਿਆਰੀ ਚੱਲ ਰਹੀ ਹੈਗੀ। ਪਹਿਲਾਂ ਆਪਾਂ ਗੁਲਗੁਲੇ ਬਣਾਵਾਂਗੇ। ਸਾਰਾ ਰਾਸ਼ਨ ਪਾਣੀ ਇਕੱਠਾ ਹੋ ਗਿਆ, ਸਾਰੀਆਂ ਬੀਬੀਆਂ ਭੈਣਾਂ ਗੁਰਦੁਆਰਾ ਸਾਹਿਬ ਜਿਹੜੀਆਂ ਪਹੁੰਚ ਚੁੱਕੀਆਂ ਨੇ। ਤੇ ਹੁਣ ਆਪਾਂ ਪਹਿਲਾਂ ਇੱਥੇ ਗੁਲਗੁਲੇ ਬਣਨਗੇ, ਫਿਰ ਉਸ ਤੋਂ ਬਾਅਦ ਜਿਹੜੀ ਇਹ ਗੁੱਡੀ ਆਪਾਂ ਫੂਕਣ ਚੱਲਾਂਗੇ। ਬਣੇ ਰਹੋ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ।
ਹਾਂਜੀ, ਆਪਾਂ ਜਿਹੜੀ ਕੜਾਹੀ ਆ ਉਹ ਧਰ ਲਈ ਹੈਗੀ ਤੇ ਸ਼ੁਰੂ ਹੋ ਗਏ ਆ ਜੀ, ਗੁਲਗੁਲੇ ਬਣਾਉਣੇ ਸ਼ੁਰੂ ਕਰਤੇ ਹੈਗੇ। ਤੇ ਉਸ ਤੋਂ ਬਾਅਦ ਗੁਲਗੁਲੇ ਬਣਾ ਕੇ ਸਾਰੀਆਂ ਮਾਈਆਂ ਭੈਣਾਂ ਇਕੱਠੀਆਂ ਹੋ ਕੇ ਗੁਲਗੁਲੇ ਬਣਾਏ, ਸਾਰਾ ਕੁਝ ਤਿਆਰ ਕੀਤਾ, ਸਮਾਨ ਤਿਆਰ ਕਰਕੇ ਗੁਲਗੁਲੇ ਬਣਾਉਣੇ ਸ਼ੁਰੂ ਕਰਤੇ। ਗੁੱਡੀ ਅਸੀਂ ਪਹਿਲੀ ਵਾਰ ਫੂਕ ਰਹੇ ਹੈਗੇ। ਜਦੋਂ ਤੋਂ ਮੇਰਾ ਵਿਆਹ ਹੋਇਆ ਉਸ ਤੋਂ ਬਾਅਦ, ਪਹਿਲਾਂ ਮੈਂ ਕਦੇ ਗੁੱਡੀ ਫੂਕਦੇ ਨਹੀਂ ਦੇਖਿਆ ਹੈਗਾ ਗਾ। ਮੈਂ ਪਹਿਲੀ ਵਾਰ ਹੀ ਦੇਖਿਆ ਹੈਗਾ, ਕਿਉਂਕਿ ਸਾਡੇ ਪਿੰਡ ਵੀ ਕਦੇ ਗੁੱਡੀ ਨਹੀਂ ਫੂਕੀ ਸੀ, ਮੈਨੂੰ ਇਸ ਬਾਰੇ ਪਤਾ ਵੀ ਹੈ ਨਹੀਂ ਸੀਗਾ। ਅਸੀਂ ਪਹਿਲੀ ਵਾਰ ਗੁੱਡੀ ਫੂਕ ਰਹੇ ਹੈਗੇ। ਗੁੱਡੀ ਫੂਕਦੇ ਆ ਕਹਿੰਦੇ ਵੀ ਜਦੋਂ ਮੀਂਹ ਪਵਾਉਣਾ ਹੋਵੇ ਤੇ ਉਦੋਂ ਗੁੱਡੀ ਫੂਕਦੇ ਹੁੰਦੇ ਆ। ਜਦੋਂ ਨਹੀਂ ਮੀਂਹ ਪੈਂਦੇ, ਕਾਫੀ ਗਰਮੀ ਹੋ ਰਹੀ ਹੁੰਦੀ ਹੈ, ਮੀਂਹ ਨਹੀਂ ਪੈਂਦਾ, ਉਦੋਂ ਗੁੱਡੀ ਫੂਕੀ ਜਾਂਦੀ ਹੈਗੀ। ਤੇ ਹੁਣ ਵੈਸੇ ਲੋਕ ਬਹੁਤ ਘੱਟ ਆ ਜਿਹੜੇ ਗੁੱਡੀਆਂ ਫੂਕਦੇ ਨੇ। ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਹਰ ਵਾਰ ਜਦੋਂ ਵੀ ਨਹੀਂ ਮੀਂਹ ਪੈਂਦਾ ਸੀਗਾ, ਉਦੋਂ ਹੀ ਗੁੱਡੀ ਫੂਕੀ ਜਾਂਦੀ ਸੀਗੀ। ਅਸੀਂ ਵੀ ਸੋਚਿਆ ਵੀ ਚਲੋ ਐਤਕੀ ਮੀਂਹ ਨਹੀਂ ਆਇਆ ਹੈਗਾ, ਵੀ ਆਪਾਂ ਵੀ ਚਲੋ ਗੁੱਡੀ ਫੂਕ ਦਿਆਂਗੇ ਤੇ ਚਲੋ ਪਰਮਾਤਮਾ ਕਰੇ ਮੀਂਹ ਵੀ ਆ ਜੇ। ਲਓ ਜੀ, ਗੁਲਗੁਲੇ ਆ ਜਿਹੜੇ ਬਣੀ ਜਾਂਦੇ ਨੇ ਜਲਦੀ ਜਲਦੀ ਸਾਰੇ। ਸਾਰੀਆਂ ਭੈਣਾਂ ਆਪੋ ਆਪਣੇ ਕੰਮਾਂ ਤੇ ਲੱਗੀਆਂ ਹੋਈਆਂ ਨੇ, ਆਪਾਂ ਆਪਦੇ ਕੰਮ ਤੇ ਲੱਗੇ ਹੋਏ ਆਂਗੇ ਸਾਰੇ। ਜਿਹਦੇ ਜਿਹਦੇ ਨੂੰ ਜਿਹੜਾ ਜਿਹੜਾ ਹਿੱਸੇ 'ਚ ਕੰਮ ਆਇਆ, ਉਹ ਆਪੋ ਆਪਦਾ ਕਰ ਰਹੀਆਂ ਨੇ। ਸਾਰੀਆਂ ਭੈਣਾਂ ਲੱਗੀਆਂ ਹੋਈਆਂ ਨੇ। ਗੁਲਗੁਲੇ ਬਸ ਥੋੜ੍ਹੇ ਬਹੁਤ ਹੀ ਰਹਿ ਗਏ ਆ, ਬਣਨ ਵਾਲੇ ਹੀ ਨੇ। ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਗੁੱਡੀ ਲੈ ਕੇ। ਬਣੇ ਰਹੋ ਜੀ ਵੀਡੀਓ 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ, ਸਾਰਾ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਹੋਇਆ ਅੱਗੇ।
ਹਾਂਜੀ, ਆਪਣੀ ਜਿਹੜੀ ਗੁੱਡੀ ਆ ਉਹ ਤਿਆਰ ਹੋ ਗਈ ਆ। ਦੇਖੋ ਜੀ, ਸੋਹਣੀ ਲੱਗਦੀ ਆ ਨਾ?
ਲਓ ਜੀ, ਉਸ ਤੋਂ ਬਾਅਦ ਆ ਜਿਹੜੀ ਆਪਾਂ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕਰਵਾਈ ਵੀ ਮੀਂਹ ਜਿਹੜਾ ਆ ਜੇ, ਉਹਦੇ ਲਈ ਅਰਦਾਸ ਕਰਵਾਈ। ਬਾਬਾ ਜੀ ਨੇ ਅਰਦਾਸ ਕੀਤੀ, ਸਾਰੀਆਂ ਮਾਤਾਵਾਂ ਭੈਣਾਂ ਵਿੱਚ ਸ਼ਾਮਲ ਸੀਗੀਆਂ। ਅਰਦਾਸ ਕਰਾਉਣ ਤੋਂ ਬਾਅਦ ਫਿਰ ਆਪਾਂ ਜਿਹੜਾ ਗੁੱਡੀ ਨੂੰ ਲੈ ਕੇ ਚੱਲ ਪਏ ਆ।
ਇੱਧਰ ਦੀ ਧਰ ਲਓ, ਉਰੇ ਧਰ ਲਓ।
ਧਰ ਲਓ ਵੇ ਹੁਣ ਤੁਸੀਂ।
ਵਿੱਚ ਧਰਨੀ ਹੈ।
ਇੱਕ ਤਾਂ ਇਹ ਰੌਲਾ ਵਾਲਾ ਉੱਚੀ ਉੱਚੀ
ਚੱਕੀ ਜਾਂਦੇ।
ਹਾਏ ਨੀ ਮੈਥੋਂ ਚੋਰ ਨਹੀਂ ਲੈ ਕੇ ਤੁਰ ਪਈਆਂ ਕੁੜੇ। ਹਾਏ, ਹਾਏ, ਹਾਏ ਨੀ ਮੈਨੂੰ ਤਾਂ ਮੂੰਹ ਵੀ ਨੀ ਦਿਖਾਉਂਦੀਆਂ ਪਈਆਂ ਜੇ ਬਿੰਦਕ ਨਾ ਆਉਂਦੀ ਕੁੜੇ। ਚੱਕ ਕੇ ਤੁਰ ਪਏ ਤੇ ਤੈਨੂੰ ਨੀ ਗੁੱਡੀਏ। ਹਾਏ, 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 ਹਾਏ ਨੀ ਤੇਰੀ ਮੌਤ ਤਾਂ ਯਾਦ ਨਾ ਚੇਤੇ ਨੀ ਲਾਲ ਫੁਲਕਾਰੀ ਵਾਲੀਏ ਗੁੱਡੀਏ। ਭਾਈ ਕੁੜੇ। ਹਾਏ, ਹਾਏ ਨੀ ਤੈਨੂੰ ਡਾਲਰ ਪਈ ਨੂੰ ਆਉਣਾ ਨੀ ਮੁੜਿਆ ਪਾਣੀ ਗੁੱਡੀਏ। ਹਾਏ, ਹਾਏ ਨੀ
ਹਾਂਜੀ, ਉਸ ਤੋਂ ਬਾਅਦ ਆਪਾਂ ਜਿਹੜਾ ਬਗਾਨੀ ਜੂਹ 'ਚ ਪਹੁੰਚ ਕੇ ਗੁੱਡੀ ਦਾ ਸੰਸਕਾਰ ਆ ਜਿਹੜਾ ਉਹ ਕਰਤਾ। ਸੰਸਕਾਰ ਕਰਨ ਤੋਂ ਬਾਅਦ ਲਓ ਜੀ ਲੱਗੇ ਆਂਗੇ, ਸੰਸਕਾਰ ਆ ਜਿਹੜਾ ਗੁੱਡੀ ਦਾ ਉਹ ਕਰਤਾ। ਸੰਸਕਾਰ ਕਰਨ ਤੋਂ ਬਾਅਦ ਅੱਗੇ ਗੁੱਡੀ ਦੇ ਫੁੱਲ ਵੀ ਚੁਗਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਲਓ ਜੀ, ਗੁੱਡੀ ਦਾ ਸੰਸਕਾਰ ਆ ਜਿਹੜਾ ਹੋ ਚੁੱਕਿਆ ਗਾ।
ਬਸ ਵੀ ਲੈ, ਬਸ ਸੁਣਨੀ ਆਉਂਦੀ, ਬਸ ਚੁੱਪ ਕਰ।
ਜਾਂਦੇ ਜਾਂਦੇ ਕੱਪੜੇ ਸੁੱਕ ਜਾਣਗੇ। ਹੋਰ ਮਾਰ ਆਉਣੇ ਆ।
ਲਓ ਜੀ, ਗੁੱਡੀ ਆ ਜਿਹੜੀ ਆਪਾਂ ਉਹ ਫੂਕਤੀ ਹੈਗੀ ਤੇ ਹਜੇ ਹੋਰ ਵੀ ਥੋੜਾ ਜਿਹਾ ਰਹਿੰਦੇ ਆ ਵਿਹਾਰ, ਉਹ ਵੀ ਕਰਾਂਗੇ। ਗੁਲਗੁਲੇ ਪਕਾ ਕੇ ਲਿਆਂਦੇ ਸੀ ਜਿਹੜੇ, ਹੁਣ ਉਹ ਵੀ ਵੰਡਣਗੇ ਸਾਰੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਘਰ ਨੂੰ ਵਾਪਸ ਚੱਲਾਂਗੇ, ਕਿਉਂਕਿ ਗੁੱਡੀ ਆ ਜਿਹੜੀ ਉਹ ਵੀ ਬਗਾਨੀ ਜੂਹ ਚ ਆ ਕੇ ਸੈਂਤੀ ਜਾਂਦੀ ਹੈਗੀ ਤੇ ਆਪਾਂ ਬਗਾਨੀ ਜੂਹ ਚ ਆਏ ਹੋਏ ਆਂਗੇ ਤੇ ਇੱਥੇ ਆ ਕੇ ਆਪਾਂ ਗੁੱਡੀ ਸੈਂਤਤੀ ਆ। ਹੁਣ ਅੱਗੇ ਵੀ ਤੁਹਾਨੂੰ ਦਿਖਾਉਣੇ ਅੱਗੇ ਕੀ ਕਰਨਾ।
ਲਓ ਜੀ, ਹੁਣ ਜਿਹੜਾ ਬੁੜੀ ਤੇ ਜਿਹੜੀ ਗੁੱਡੀ ਆ ਉਹਦੇ ਫੁੱਲ ਚੁਗੇ ਜਾ ਰਹੇ ਨੇ। ਫੁੱਲ ਚੁਗਣ ਤੋਂ ਬਾਅਦ ਫਿਰ ਉਹਨੂੰ ਜਿਹੜਾ ਸਿਵਾ ਗਾ ਨਾਲ ਦੀ ਨਾਲ ਉਹ ਵੀ ਢੱਕਣਗੇ। ਸਿਵਾ ਢੱਕ ਕੇ, ਲਓ ਜੀ, ਸਿਵਾ ਢੱਕਤਾ। ਸਿਵਾ ਢੱਕ ਕੇ ਉਸ ਤੋਂ ਬਾਅਦ ਜਿਹੜੇ ਫੁੱਲ ਤੇਰਨਗੇ, ਇੱਥੇ ਕੋਲੇ ਆਪਣੇ ਕੱਸੀ ਆ, ਉਹ ਸੂਆ ਬਣਿਆ ਹੋਇਆ, ਉਹਦੇ ਵਿੱਚ ਜਿਹੜੇ ਫੁੱਲ ਤੇਰਤੇ ਨੇ। ਫੁੱਲ ਤੇਰ ਕੇ ਉਸ ਤੋਂ ਬਾਅਦ ਆਪਾਂ ਗਾਹਾਂ ਵਾਲੀ ਰਸਮ ਦਿਖਾਵਾਂਗੇ ਤੁਹਾਨੂੰ। ਲਓ ਜੀ, ਸਿਵਾ ਜਿਹੜਾ ਢੱਕਤਾ, ਸਿਵਾ ਢੱਕ ਕੇ ਹੁਣ ਆ ਜਿਹੜੇ ਇਹ ਤੋਂ ਬਾਅਦ ਗੁੱਡੀ ਦੇ ਫੁੱਲ ਆ ਜਿਹੜੇ ਹੁਣ ਉਹ ਤੇਰਨਗੇ। ਗੁੱਡੀ ਦੇ ਫੁੱਲ ਤੇਰ ਕੇ, ਲਓ ਜੀ, ਫੁੱਲ ਆ ਜਿਹੜੇ ਤੇਰਤੇ। ਚਲੋ ਜੀ, ਫੁੱਲ ਤੇਰਤੇ ਹੈਗੇ। ਹੁਣ ਇਹ ਤੋਂ ਬਾਅਦ ਜਿਹੜੇ ਕਾਨੀ ਲੱਗੇ ਸੀ ਉਹਨਾਂ ਨੂੰ ਗੁਲਗੁਲੇ, ਸਭ ਤੋਂ ਪਹਿਲਾਂ ਉਹਨਾਂ ਨੂੰ ਗੁਲਗੁਲੇ ਵੰਡੇ ਗਏ ਆ। ਉਹ ਗੁਲਗੁਲੇ ਖਾ ਲਏ ਉਹਨਾਂ ਨੇ। ਉਸ ਤੋਂ ਬਾਅਦ ਫਿਰ ਸਾਰਿਆਂ ਨੂੰ, ਜਿੰਨੇ ਵੀ ਰਾਹੀ ਜਾਣਗੇ, ਉਹਨਾਂ ਨੂੰ ਗੁਲਗੁਲੇ ਵੰਡਾਂਗੇ ਤੇ ਉਸ ਤੋਂ ਬਾਅਦ ਗਿੱਧਾ ਪਊਗਾ ਜੀ।
ਨੱਚੋ ਭੈਣੇ ਕੋਈ।
ਇਹਨੂੰ ਦੇ ਦੇ।
ਲੈ ਲੈ, ਆ ਜਾ, ਆ ਜਾ। ਵੀਡੀਓ ਵਧੀਆ ਬਣਾਈ ਸੀ ਕਦੇ ਮੈਂ ਵੀਡੀਓ ਤੇ ਆਉਂਗੀ।
ਚੀਕਾਂ ਤਾਂ ਵਾਧੂ ਮਾਰਦੀ, ਛੁਣ ਕੇ ਸਾਡੀ ਦੇ ਦੇ। ਆ ਵੇ ਕਰ ਇੱਕ।
ਤੇਰੀ ਆਂਟੀ ਦਿਖਣੀ ਚਾਹੀਦੀ ਹੈ।
ਆ ਕੁੜੀ ਨੂੰ ਵੀ ਦੇ ਦੇ।
ਫੜਾਵੇ ਭਾਗੋ ਪਾਵੇ ਮੱਥੇ ਤਿਉੜੀਆਂ, ਨੀ ਮੱਝੀਆਂ ਦੇ ਸੰਗਰੂ ਫੜਾਵੇ, ਭਾਗੋ ਪਾਵੇ ਮੱਥੇ ਤਿਉੜੀਆਂ।
ਨੱਚ ਤਾਂ ਲਓ ਮਾੜੀ ਜਿਹੀ ਹੁਣ।
ਆਖਦੀ ਅੰਦਰ ਸੱਸ ਮੇਰੀ, ਹੌਲੇ ਕਰਕੇ ਸੁਣ ਲੈ ਵੀਰ ਨਾ। ਵੇ ਕੀ ਆਖਦੀ ਅੰਦਰ ਸੱਸ ਮੇਰੀ, ਹੌਲੇ ਕਰਕੇ ਸੁਣ ਲੈ ਵੀਰ ਨਾ।
ਭੈਣੇ ਆਖਦੀ ਅੰਦਰ ਸੱਸ ਤੇਰੀ, ਕਿੱਥੋਂ ਆਏ ਨੀ ਤੂੰ ਬੱਕਰੇ? ਭੈਣੇ ਆਖਦੀ ਅੰਦਰ ਸੱਸ ਤੇਰੀ,
ਆਉਣਗੇ ਭਤੀਜੇ ਤੇਰੇ, ਉਹਨਾਂ ਨੂੰ ਤੂੰ ਆਖੀਂ ਬੱਕਰੇ।
ਆਉਣਗੇ ਭਤੀਜੇ ਤੇਰੇ, ਉਹਨਾਂ ਨੂੰ ਤੂੰ ਆਖੀਂ ਬੱਕਰੇ। ਮੇਰੇ ਵੀਰ ਨੂੰ ਕੰਡ ਪਾਈ, ਸੱਸੇ ਤੇਰੀ ਮੈਂ ਮਾਰੀ ਏ। ਮੇਰੇ
ਆਉਂਦੇ ਨੇ, ਆ ਗਏ, ਆ ਗਏ ਬਸ।
ਸਾਉਣ ਦਾ ਮਹੀਨਾ, ਜੀ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ। ਸਾਉਣ ਦੇ ਮਹੀਨੇ ਜੀ ਨਾ ਕਰਦਾ ਵਾਂਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਪਵਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਪਵਾਉਣ ਨੂੰ।
ਸਾਉਣ ਮਹੀਨੇ ਮੰਜੇ ਡਾਹੀਏ ਲਾਂਗੇ ਜੋੜ ਕੇ।
ਚੱਲਣਗੇ ਪੰਤਾਲੇ ਪਾਣੀ ਲੈ ਜੂ ਬਾਵੇ ਰੋੜ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂ ਬਾਵੇ ਰੋੜ ਕੇ।
ਨੱਚਿਆ
ਕੋਲੀ ਗੁਆਂਢਣ ਤੈਨੂੰ ਲੈ ਜੂਗੀ ਵੇ ਚੱਕ ਕੇ, ਕੋਲੀ ਗੁਆਂਢਣ ਤੈਨੂੰ ਲੈ ਜੂਗੀ ਵੇ ਚੱਕ ਕੇ।
ਨਿੱਕੀ ਏ
ਇੱਧਰ ਖੜ ਜਾ। ਤੇ ਤੂੰ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਬਣੀਆਂ ਇੱਕ ਸਾਰ ਜੋੜੀਆਂ ਬਣੀਆਂ, ਬਣੀਆਂ ਇੱਕ ਸਾਰ ਜੋੜੀਆਂ ਬਣੀਆਂ। ਜੋੜੀ ਆਤੇ ਭਾਗਾਂ ਦੀ ਜੋੜੀ ਓਏ, ਜੋੜੀ ਆਤੇ ਭਾਗਾਂ ਦੀ ਜੋੜੀ ਓਏ।
ਮਰਦਾਨੀਆਂ, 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 ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ।
ਖਾ ਲੋ ਜਿਵੇਂ
ਬਸ।
ਬਸ ਹੁਣ ਤਾਂ
ਬਸ ਹੋਰ ਪਾਉਣੀਆਂ ਚੱਲੀਏ ਹੋਰ ਆਈ ਜਾਂਦੇ ਬੱਦਲ, ਪਾ ਲਓ, ਪਾ ਲਓ, ਪਾਓ ਪਾਓ, ਆਈ ਜਾਂਦੇ। ਆਜੋ ਆਜੋ ਆਜੋ।
ਮਹੀਨੇ ਦੀਆਂ ਕਿਨੇ ਨੇ ਵੇ ਜੋੜੀਆਂ, ਜਾਣਗੇ ਜਹਾਨੋਂ ਜਿਹਨੇ ਐਵੇਂ ਗੱਲਾਂ ਜੋੜੀਆਂ।
ਜਾਣਗੇ ਜਹਾਨੋਂ ਜਿਹਨੇ ਐਵੇਂ ਗੱਲਾਂ ਜੋੜੀਆਂ, ਜਾਣਗੇ ਜਹਾਨੋਂ ਜਿਹਨੇ ਐਵੇਂ ਗੱਲਾਂ ਜੋੜੀਆਂ।
ਸਾਉਣ ਦਾ ਮਹੀਨਾ ਮੰਜਾ ਡਾਹੀਏ ਨਾ ਵੇ ਜੋੜ ਕੇ,
ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਦੋ ਜਣਿਆਂ ਦਾ ਭਾਰ ਕਿਤੋਂ ਲੈ ਜੂਗਾ ਨੀ ਰੋੜ੍ਹ ਕੇ, ਦੋ ਜਣਿਆਂ ਦਾ ਭਾਰ।
ਮੁੜ ਗਈ ਵੀਰਾ ਵੇ ਕੁਛ ਪੁੰਨ ਕਰ ਦੇ।
ਕਾਲੀ ਕਾਟੜੀ ਨੂੰ ਮੇਰੇ ਕੋਲੋਂ ਮੁੜ ਗਈ, ਵੀਰਾ ਵੇ ਕੁਛ ਪੁੰਨ ਕਰ ਦੇ।
ਤੈਨੂੰ ਤਰਸ ਨਹੀਂ।
ਸੁੱਕੀਆਂ ਜ਼ਮੀਨਾਂ ਵਾਹੁੰਦੇ ਰੱਬਾ ਵੇ ਤੈਨੂੰ ਤਰਸ ਨਹੀਂ।
ਚਲੋ ਜੀ, ਆਪਾਂ ਚੱਲੇ ਆਂ ਜੀ ਵਾਪਸ ਘਰ ਨੂੰ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨ।